ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਸਭ ਤੋਂ ਪਹਿਲਾਂ ਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਆਪਾਂ ਸਾਰੇ ਪ੍ਰਕਾਸ਼ ਦਿਹਾੜਾ ਬੜੀ ਚੜ੍ਹਦੀ ਕਲਾ 'ਚ ਮਨਾ ਰਹੇ ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਆਪਾਂ ਰਹੀਏ। ਬਾਕੀ ਸਾਰਿਆਂ ਨੂੰ ਵੱਧ ਤੋਂ ਵੱਧ ਆਪਾਂ ਵੀਡੀਓ ਸ਼ੇਅਰ ਕਰੀਏ, ਕਿਉਂਕਿ ਆਪਾਂ ਪੰਥ ਦੀ ਗੱਲ ਕਰਨੀ ਹੈ, ਸਮਾਜ ਦੀ ਗੱਲ ਕਰਨੀ ਹੈ, ਆਪਾਂ ਕੌਮ ਦੀ ਗੱਲ ਕਰਨੀ ਆ, ਕਿਉਂਕਿ ਵੀਡੀਓ ਸਭ ਨੂੰ ਸ਼ੇਅਰ ਕਰਨੀ ਚਾਹੀਦੀ, ਕਿਉਂਕਿ ਤਾਂ ਹੀ ਸਾਡੀ ਸੰਗਤ ਤੱਕ ਗੱਲ ਪਹੁੰਚੇਗੀ। ਅੱਜ ਦਾ ਮੁੱਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਮੁੱਦੇ ਚੱਲਦੇ ਪਏ ਆ, ਥੋੜੇ ਦਿਨ ਪਹਿਲੋਂ ਆਪਾਂ ਨੂੰ ਪਤਾ ਹੈ ਕਿ ਜਿਹੜੇ ਭੁੱਚੋ ਵਾਲੇ ਡੇਰੇ ਦੀ ਵੀਡੀਓ ਚੱਲਦੀ ਪਈ ਸੀ, ਉਹ ਵਿਵਾਦ ਹਜੇ ਖਤਮ ਨਹੀਂ ਸੀ ਹੋਇਆ ਆਪਣਾ, ਵੀ ਜਿਹੜੀ ਸੰਤ ਬਾਬਾ ਸੁਖਦੇਵ ਸਿੰਘ ਨੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹੀ, ਸਾਰਿਆਂ ਨੂੰ ਪਤਾ ਆਪਾਂ ਨੂੰ, ਸਾਰਿਆਂ ਨੇ, ਅਸੀਂ ਵੀ ਉੱਤੇ ਵੀਡੀਓ ਪਾਈਆਂ, ਬਾਬਾ ਰਾਜਾ ਰਾਜ ਸਿੰਘ ਨੇ ਵੀ ਪਾਈਆਂ, ਹੋਰ ਵੀ ਕਈ ਸੰਸਥਾ ਇੱਕ ਦੋ ਬੋਲੀ ਆ, ਜ਼ਿਆਦੀਆਂ ਨਹੀਂ ਬੋਲੀ ਆ, ਕਿਉਂਕਿ ਸਾਰੇ ਇਹਨਾਂ ਸਾਧਾਂ ਤੋਂ ਸ਼ਾਇਦ ਡਰਦੇ ਆ, ਨਹੀਂ ਬੋਲਦੇ। ਇਸ ਕਰਕੇ ਆਪਾਂ ਨੂੰ ਚੰਗੀ ਗੱਲਾਂ ਤੇ ਵਿਚਾਰ ਦੇਣਾ ਚਾਹੀਦਾ ਹੈ, ਕਿਉਂਕਿ ਜੇ ਇੱਕ ਸੰਤ ਬਹੁਤ ਵੱਡਾ ਹੈ ਤੇ ਜੇ ਉਹਨੇ ਧਾਰਮਿਕ ਕੰਮ ਜ਼ਿਆਦੇ ਕੀਤੇ ਆ, ਤੇ ਕੀ ਉਸ ਬੰਦੇ ਨੂੰ ਪੰਥ ਵੱਲੋਂ ਜਾਂ ਅਕਾਲ ਤਖਤ ਵੱਲੋਂ ਇੱਕ ਮਨਜ਼ੂਰੀ ਹੈ ਵੀ ਉਹ ਜੋ ਮਰਜ਼ੀ ਕਰ ਸਕਦਾ ਹੈ? ਇਹ ਸਾਰੇ ਗੱਲ ਧਿਆਨ 'ਚ ਦਿਓ ਮੇਰੇ ਸਾਰੇ ਵੀਰ ਤੋਂ ਸੁਣਦੇ ਧਿਆਨ ਦੇ ਨਾਲ, ਵੀ ਕੀ ਇੱਕ ਜੇ ਬੰਦਾ ਕੋਈ ਪੰਥ ਵੱਲੋਂ, ਸੰਤ ਬਾਬਾ ਸੁਖਦੇਵ ਸਿੰਘ ਲਾ ਲਓ, ਜੇ ਉਹਨੇ ਕੀ ਗੱਲ ਪੰਥ ਦੇ ਕਾਰਜ ਜ਼ਿਆਦੇ ਕੀਤੇ ਜਾਂ ਸਕੂਲ ਬਣਾਏ ਆ ਤੇ ਜਾਂ ਸੇਵਾਵਾਂ ਕੋਈ ਜ਼ਿਆਦੀਆਂ ਕੀਤੀ ਹੈ, ਜਿਹੜਾ ਬੰਦਾ ਜ਼ਿਆਦੀ ਸੇਵਾ ਕਰਦਾ, ਕੀ ਉਹਨੂੰ ਹੱਕ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਉਹ ਕੁਰਸੀ ਡਾਹ ਕੇ ਬਹਿ ਸਕੇ? ਤੇ ਜਾਂ ਉਹਨੂੰ ਕੋਈ ਅਕਾਲ ਤਖਤ ਸਾਹਿਬ ਨੇ ਮੰਗ ਪੱਤਰ ਦਿੱਤਾ ਹੋਵੇ ਵੀ ਭਾਈ ਤੂੰ ਸੇਵਾਵਾਂ ਜ਼ਿਆਦੀਆਂ ਨਿਭਾਈਆਂ ਏ, ਤੂੰ ਵੱਧ ਸੇਵਾ ਕਰਦਾ ਏ, ਤੂੰ ਕੁਰਸੀ ਡਾਹ ਕੇ ਬਹਿ ਸਕਦਾ ਏ। ਕੱਲ ਨੂੰ ਕੋਈ ਉਹਦੇ ਤੋਂ ਵੱਧ ਸੇਵਾ ਕਰੇਗਾ, ਕੀ ਉਹ ਗੁਰੂ ਗ੍ਰੰਥ ਸਾਹਿਬ ਤੋਂ 4 ਫੁੱਟ ਉੱਚੀ ਕੁਰਸੀ ਲਾ ਸਕੇਗਾ? ਜੇ ਇੱਕ ਬੰਦੇ ਦੇ 50 ਸਕੂਲ ਚੱਲਦੇ ਆ, ਜੇ ਕੋਈ ਆਉਣ ਵਾਲੇ ਟਾਈਮ ਤੇ 100 ਸਕੂਲ ਚਲਾ ਕੇ, ਤੇ ਕੀ ਉਹ ਗੁਰੂ ਗ੍ਰੰਥ ਸਾਹਿਬ ਤੋਂ 2 ਫੁੱਟ ਉੱਚੀ ਹੋਰ ਕੁਰਸੀ ਡਾਹ ਸਕਦਾ? ਉਹਨੂੰ ਇਹ ਹੱਕ ਥੋੜਾ ਮਿਲ ਜਾਂਦਾ ਵੀ ਜੇ ਸੇਵਾਵਾਂ ਜ਼ਿਆਦੀਆਂ ਕਰਦਾ ਏ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹਵੇ। ਥੋੜੇ ਦਿਨ ਪਹਿਲਾਂ ਤੁਸੀਂ ਕੱਲ ਦਾ ਪਰਸੋਂ ਦਾ ਬਿਆਨ ਦੇਖਿਆ ਹੈ, ਮੱਕੜ, ਭਾਈ ਮੱਕੜ ਜਿਹੜਾ ਚੈਨਲ ਚਲਾ ਰਿਹਾ, ਉਹਦੀ ਇੰਟਰਵਿਊ ਲੈ ਰਿਹਾ ਵੀ ਬਾਬਾ ਜੀ ਤੁਸੀਂ ਇੱਥੇ ਜਾਤ ਪਾਤ ਤੇ ਨਹੀਂ ਕਰਦੇ, ਬਾਬਾ ਜੀ ਇੱਥੇ ਲੰਗਰ ਦੀਆਂ ਦੋ ਪੰਗਤਾਂ ਲੱਗਦੀਆਂ ਸੀ ਜਾਂ ਭਾਂਡਿਆਂ ਤੇ ਲਿਖਿਆ ਹੋਇਆ ਸੀ। ਤੁਸੀਂ ਬਾਬਾ ਸੁਖਦੇਵ ਸਿੰਘ ਦੇ ਮੂੰਹੋਂ ਸੁਣੀ ਇਹ ਗੱਲ। ਉਹ ਕਹਿੰਦਾ ਹਾਂ, 6-7 ਸਾਲ ਪਹਿਲੋਂ ਅਸੀਂ ਇੱਥੇ ਦੋ ਬਾਟੇ ਕਰਦੇ ਸੀਗੇ, ਲੰਗਰ ਦੀਆਂ ਦੋ ਪੰਗਤਾਂ ਲਾਉਂਦੇ ਸੀਗੇ। ਇਹ ਸਾਰੀ ਸੰਗਤ ਬੜਾ ਧਿਆਨ ਦੇਵੇ, ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ। ਸਾਡੇ ਲੋਕਾਂ ਦੀਆਂ ਬੜੀਆਂ ਚੀਕਾਂ ਪੈਂਦੀਆਂ ਜਦੋਂ ਅਸੀਂ ਕੋਈ ਵੀਡੀਓ ਬੋਲਦੇ ਆ, ਬਹੁਤ ਚੀਕਾਂ ਮਾਰਦੇ ਆ, ਥੱਲੇ ਕਮੈਂਟ ਕਰਦੇ ਆ ਵੀ ਕਿਤੇ ਜਾਤ ਪਾਤ ਨਹੀਂ ਹੁੰਦੀ। ਹੁਣ ਤੁਸੀਂ ਦੱਸੋ, ਤੁਹਾਡਾ ਬਾਬਾ ਆਪ ਕਹਿ ਰਿਹਾ, ਤੁਹਾਡਾ ਬਾਬਾ ਆਪ ਕਹਿ ਰਿਹਾ ਵੀ ਅਸੀਂ ਇੱਥੇ ਜਾਤ ਪਾਤ 5-6 ਸਾਲ ਪਹਿਲੋਂ ਕਰਦੇ ਰਹੇ ਆ, ਸਾਡੇ ਭਾਂਡੇ ਅੱਡੋ ਅੱਡ ਸੀਗੇ, ਅੰਮ੍ਰਿਤ ਛਕਾਉਣ ਦੇ ਦੋ ਬਾਟੇ ਸੀਗੇ। ਇੱਥੋਂ ਤੱਕ ਕਿ ਉਹਨੇ ਇਹ ਕਹਿਤਾ ਵੀ ਅਕਾਲ ਤਖਤ ਸਾਹਿਬ ਤੇ ਵੀ ਹਰਮੰਦਰ ਸਾਹਿਬ ਦੇ ਵਿੱਚ ਚੌਥਾ ਪੋੜਾ ਅੱਡ ਆ।
ਤੁਸੀਂ ਕਦੋਂ ਦੇਖਿਆ ਚੌਥਾ ਪੌੜਾ ਅੱਡ ਹਰਿਮੰਦਰ ਸਾਹਿਬ ਤੇ? ਕਦੋਂ ਜਾਤ ਪਾਤ ਹੁੰਦੀ ਉੱਥੇ? ਐਸਜੀਪੀਸੀ ਵੱਲੋਂ ਇੱਕ ਬਾਟੇ ਚ ਅੰਮ੍ਰਿਤ ਛਕਾਇਆ ਜਾਂਦਾ ਹੈ। ਕੁਝ ਕੁ ਤੁਹਾਡੇ ਵਰਗੇ ਠੇਕੇਦਾਰ, ਤੁਹਾਡੇ ਵਰਗੇ ਪੰਥ ਦੇ ਦੋਖੀ, ਜਿਨ੍ਹਾਂ ਨੇ ਪੰਥ ਨੂੰ ਤੋੜਿਆ, ਜਿਨ੍ਹਾਂ ਨੇ ਪੰਥ ਨੂੰ ਵੰਡਿਆ, ਜਿਨ੍ਹਾਂ ਨੇ ਕੌਮ ਨੂੰ ਵੰਡਿਆ। ਦੱਸੋ ਤੁਹਾਡੀ ਕੀ ਦੇਣ ਆ ਪੰਥ ਨੂੰ? ਜੇ ਤੁਸੀਂ ਸਕੂਲ ਚਲਾ ਕੇ ਤੇ ਜਮਾਂ ਸੇਵਾਵਾਂ ਜਾਰੀਆਂ ਕਰਕੇ ਤੇ ਕੀ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਪਾਤਸ਼ਾਹ ਦੀ ਮਰਯਾਦਾ ਖੰਡਨ ਕਰ ਦੋਗੇ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਹ ਸਿਧਾਂਤ ਸੀਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਇਹ ਮਰਯਾਦਾ ਸੀ। ਕੀ ਗੱਲ, ਤੁਹਾਡੀ ਸੰਸਥਾ ਕਿੰਨੇ ਚਿਰ ਤੋਂ ਚੱਲਦੀ ਆ ਰਹੀ ਆ? 100 ਸਾਲ ਤੋਂ, 200 ਸਾਲ ਤੋਂ ਸੰਸਥਾ ਚੱਲ ਰਹੀ, ਤੁਹਾਡੀ ਸੰਪਰਦਾਵਾ ਚੱਲ ਰਹੀ ਏ। ਕੀ ਉਹਨਾਂ ਨੂੰ ਇੰਨੇ ਚਿਰ ਦੇ ਵਿੱਚ ਇੰਨੀ ਅਕਲ ਨਹੀਂ ਆਈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਤ ਪਾਤ ਇੱਕ ਕੀਤੀ ਸੀ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਤ ਪਾਤ ਇੱਕ ਕਰਕੇ ਅੰਮ੍ਰਿਤ ਛਕਾਏ ਸੀ। ਤੇ ਕੀ ਤੁਹਾਡੀ ਜਿਹੜੀ ਸੰਪਰਦਾ ਵਾ 100 ਸਾਲ ਤੋਂ ਚੱਲਦੀ ਪਈ ਹੈ, ਕੀ 100 ਸਾਲ ਤੋਂ ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੰਨਿਆ ਹੀ ਨਹੀਂ? ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਤੁਸੀਂ ਗੁਰੂ ਨਹੀਂ ਮੰਨਦੇ? ਜੇ ਤੁਸੀਂ ਮੰਨਦੇ ਆ ਤੇ ਇੰਨੀ ਪੁਰਾਣੀ ਸੰਪਰਦਾ ਹੋਣ ਦੇ ਬਾਵਜੂਦ ਜਾਤ ਪਾਤ ਕਿੱਥੋਂ ਤੁਹਾਡੇ 'ਚ ਵੜ ਗਈ? ਭਾਂਡੇ ਤੁਸੀਂ ਕਦੋਂ ਅਲੱਗ ਕਰ ਲਏ? ਤੁਸੀਂ ਆਪਣੇ ਮੂੰਹੋਂ ਕਹਿ ਰਹੇ ਆ ਵੀ 6 ਸਾਲ, 7 ਸਾਲ ਪਹਿਲੋਂ ਅਸੀਂ ਜਾਤ ਪਾਤ ਕਰਦੇ ਸੀ। ਕੀ ਜਿਹੜੇ ਤੁਹਾਡੇ ਤੋਂ ਪਹਿਲੋਂ ਦੇ ਬਾਬੇ ਸੀ, ਉਹਨਾਂ ਅੰਮ੍ਰਿਤ ਨਹੀਂ ਸੀ ਛਕਿਆ? ਉਹਨਾਂ ਨੂੰ ਸਿੱਖੀ ਬਾਰੇ ਗਿਆਨ ਨਹੀਂ ਸੀਗੇ? ਕੀ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਹੀਂ ਪੜ੍ਹਦੇ ਸੀ? ਕੀ ਉਹ ਮਨੂ ਸਿਮ੍ਰਿਤੀ ਪੜ੍ਹਦੇ ਸੀਗੇ? ਜਿਹੜੇ ਬਾਬਾ ਸੁਖਦੇਵ ਸਿੰਘ ਤੋਂ ਬਾਬੇ ਸੀ, ਪਹਿਲਾਂ ਬਾਬੇ ਸੀ, ਕੀ ਉਹ ਮਨੂ ਸਿਮ੍ਰਿਤੀ ਪੜ੍ਹਦੇ ਸੀ? ਕੀ ਉਹ ਮਨੂਵਾਦੀ ਸੀਗੇ ਜਿਹੜੇ ਦੋ ਬਾਟੇ ਕਰਦੇ ਸੀ, ਲੰਗਰ ਦੀਆਂ ਦੋ ਪੰਗਤਾਂ ਕਰਦੇ ਸੀ? ਕੀ ਏਡੀ ਵੱਡੀ ਸੰਪਰਦਾ ਹੋ ਕੇ ਉਹਨਾਂ ਨੂੰ ਇੰਨੇ ਚਿਰ 'ਚ ਅਕਲ ਹੀ ਨਹੀਂ ਆਈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਯਾਦਾ ਕੀ ਸੀ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਸੀ ਜਦੋਂ ਅੰਮ੍ਰਿਤ ਛਕਾਇਆ, "इन्हीं की कृपा से सजे हम हैं, इन मोह से गरीब करोड़ परे हैं।" ਉਹ ਕਿਹੜੀ ਮਰਯਾਦਾ ਸੀ ਜਦੋਂ ਖੰਡਾ ਬਾਟਾ ਇਖਤਿਆਰ ਕੀਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ? ਸਾਨੂੰ ਪਤਾ ਹੈ ਵੀ ਸਾਡੇ ਕਈ ਠੇਕੇਦਾਰ ਨਿਹੰਗ ਸਿੰਘ ਵੀ ਆ, ਕਈ ਸਾਡੀਆਂ ਨਿਹੰਗ ਸਿੰਘ ਦੀਆਂ ਜਥੇਬੰਦੀਆਂ ਠੇਕੇਦਾਰ ਆ, ਜਿਨ੍ਹਾਂ 'ਚ ਦੋ ਬਾਟੇ ਕਰਦੇ ਆ, ਜਿਨ੍ਹਾਂ 'ਚ ਜਾਤ ਪਾਤ ਹੁੰਦੀ ਆ। ਦੇਖੋ, ਨੱਥ ਅਸੀਂ ਇਹਨਾਂ ਨੂੰ ਵੀ ਪਾਉਣੀ ਆ, ਜਿਨ੍ਹਾਂ ਜਾਤ ਪਾਤ ਕੀਤੀ ਆ, ਜਿਨ੍ਹਾਂ ਨੇ ਕੁਰਸੀ ਬਰਾਬਰ ਤੇ ਡਾਹੀ ਆ, ਤੇ ਨੱਥ ਅਸੀਂ ਉਹਨਾਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਪਾਵਾਂਗੇ। ਸਮੇਂ ਦੇ ਹਿਸਾਬ ਨਾਲ ਸਭ ਕੁਝ ਚੱਲ ਰਿਹਾ। ਜਿਹੜੀ ਜਾਤ ਪਾਤ ਤੁਸੀਂ ਅੱਜ ਤੋਂ 7-8 ਸਾਲ ਪਹਿਲੋਂ ਕਰਦੇ ਸੀ, ਲੱਤਾਂ ਤੁਹਾਡੀਆਂ ਭਾਰ ਨਹੀਂ ਝੱਲਦੀਆਂ ਪਈਆਂ। ਪਹਿਲੋਂ ਤੁਸੀਂ ਸ਼ਰੇਆਮ ਬਾਟਿਆਂ ਦੇ ਠੁੱਡੇ ਮਾਰਦੇ ਸੀ, ਸ਼ਰੇਆਮ ਭਾਂਡਿਆਂ ਤੇ ਲਿਖਦੇ ਸੀ, ਤੁਹਾਡੀਆਂ ਚੀਕਾਂ ਪਵਾ ਪਵਾ ਕੇ ਚੀਜ਼ਾਂ ਬੰਦ ਕਰਾਈਆਂ ਸੀ। ਹੁਣ ਤੁਸੀਂ ਜਾਤ ਕਰਦੇ, ਚੋਰੀ ਕਰਦੇ ਜੇ। ਸਾਡੇ ਨਿਹੰਗਾਂ ਸਿੰਘਾਂ 'ਚ ਵੀ ਹੁੰਦੀ, ਚੋਰੀ ਕਰਦੇ ਆ, ਸ਼ਰੇਆਮ ਬਾਟਿਆਂ ਦੇ ਤੁਸੀਂ ਠੁੱਡੇ ਮਾਰਨ ਜੋਗੇ ਨਹੀਂ ਰਹੇ। ਜੇ ਤੁਸੀਂ ਬਾਟਿਆਂ ਦੇ ਠੁੱਡੇ ਮਾਰਨ ਜੋਗੇ ਨਹੀਂ ਰਹੇ, ਤੇ ਰਹਿਣੇ ਤੁਹਾਡੇ ਦੋ ਬਾਟੇ ਵੀ ਨਹੀਂ ਦੇਣੇ ਅਸੀਂ। ਇਸ ਕਰਕੇ ਸਾਰੇ ਆਪਾਂ ਤਕੜੇ ਹੋਈਏ, ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਨਹੀਂ ਲੱਗਣ ਦੇਣੀ, ਨਾ ਲੱਗੀ ਆ, ਨਾ ਲੱਗਣ ਦੇਣੀ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੇਨਤੀ ਆ, ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਏ, ਨਾ ਤੁਸੀਂ ਕੀ ਚਾਰ ਬੰਦਿਆਂ ਦੇ ਜਥੇਦਾਰ, ਸਾਰੀ ਕੌਮ ਦੇ ਜਥੇਦਾਰ, ਸਾਰੇ ਪੰਥ ਦੇ ਜਥੇਦਾਰ ਜੀ। ਕੀ ਤੁਹਾਡੀਆਂ ਲੱਤਾਂ ਇੰਨਾ ਨਹੀਂ ਭਾਰ ਝੱਲਦੀਆਂ ਵੀ ਇੱਕ ਸੰਤ ਨੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹ ਲਈ? ਇੱਕ ਸੰਤ ਕਹਿ ਰਿਹਾ ਵੀ ਅਸੀਂ ਜਾਤ ਪਾਤ ਕਰਦੇ ਸੀ 7 ਸਾਲ ਪਹਿਲੋਂ। ਕੀ ਤੁਸੀਂ ਸਟੈਂਡ ਕਿਉਂ ਲੈ ਰਹੇ? ਅੱਜ ਕਿੰਨੇ ਢਾਡੀ ਹੈ ਪੰਜਾਬ ਦੇ ਵਿੱਚ, ਦੱਸੋ ਤੁਸੀਂ, ਸਾਰੀ ਕੌਮ ਸੁਣਦੀ ਹੈ। ਕਿਹੜੇ ਕਿਹੜੇ ਵੱਡੇ ਜਿਹੜੇ ਕਹਿੰਦੇ ਇੰਟਰਨੈਸ਼ਨਲ ਢਾਡੀ ਜਥੇ ਆ, ਇਹ ਜਿਹੜੇ ਵੱਡੇ ਪ੍ਰਚਾਰਕ ਆ, ਕੀ ਉਹਨਾਂ ਦੀ ਅੱਜ ਜ਼ਬਾਨ ਨੂੰ ਤਾਲੇ ਕਿਉਂ ਲੱਗੇ ਆ? ਜਦੋਂ ਕੋਈ ਫਿਲਮ ਆਉਂਦੀ, ਉਦੋਂ ਉਹਨਾਂ ਨੂੰ ਚੀਕਾਂ ਪੈਂਦੀ ਹੈ ਵੀ ਆਹ ਦੇਖੋ ਕੀ ਹੋ ਗਿਆ ਸੀ, ਫਿਲਮ ਦਾ ਵਿਰੋਧ ਕਰਨਾ ਹੈ। ਕਿ ਬਾਬੇ ਦਾ ਵਿਰੋਧ ਢਾਡੀ ਕਿਉਂ ਨਹੀਂ ਕਰ ਰਹੇ? ਕਿਉਂ ਬਾਬੇ ਕੋਲ ਪੈਸੇ ਲੈਣ ਜਾਂਦੇ ਆ ਕਿ ਬਾਬੇ ਦੀ ਸਟੇਜ ਸਾਂਝੀ ਨਹੀਂ ਕਰਦੇ ਉਹ? ਇਸ ਕਰਕੇ ਢਾਡੀ ਸਿੰਘੋ, ਧਿਆਨ ਨਾਲ ਸੁਣ ਲਓ, ਬੋਲਣਾ ਤੁਹਾਨੂੰ ਹੀ ਪੈਣਾ। ਜੇ ਤੁਸੀਂ ਐਤਕੀਂ ਨਾ ਬੋਲੇ ਤੇ ਜੇ ਤੁਸੀਂ ਕਿਸੇ ਫਿਲਮ ਦਾ ਵਿਰੋਧ ਕਰਤਾ ਢਾਡੀਆਂ ਨੇ, ਫਿਰ ਆਪਣਾ ਹਿਸਾਬ ਲਾ ਲਿਓ ਤੁਸੀਂ, ਤੁਹਾਡਾ ਕੀ ਬਣਨਾ। ਹੁਣ ਤੁਸੀਂ ਜਿਹੜਾ ਬੰਦਾ ਕੁਰਸੀ ਲਾ ਰਿਹਾ, ਜਿਹੜਾ ਜਾਤ ਪਾਤ ਦੀ ਗੱਲ ਕਰਦਾ, ਤੁਸੀਂ ਢਾਡੀ ਕੋਈ ਉਹਦੇ ਖਿਲਾਫ ਨਹੀਂ ਬੋਲਣ ਡਿਆ। ਤੇ ਜਿੱਦਣ ਤੁਸੀਂ ਕਿਸੇ ਫਿਲਮ ਦਾ ਵਿਰੋਧ ਕੀਤਾ ਤੇ ਫਿਰ ਤੁਹਾਨੂੰ ਅਸੀਂ ਪੁੱਛਾਂਗੇ, ਤੁਹਾਡੇ ਗਲ ਫੜਾਂਗੇ ਵੀ ਉਦੋਂ ਤੁਸੀਂ ਬਾਬੇ ਖਿਲਾਫ ਨਹੀਂ ਸੀ ਬੋਲਦੇ ਤੇ ਅੱਜ ਤੁਸੀਂ ਉਹਨਾਂ ਗਰੀਬ ਲੋਕਾਂ ਦੇ ਖਿਲਾਫ ਕਿਉਂ ਬੋਲਦੇ ਜੀ? ਉਹੀ ਸਤਿਕਾਰ ਕਮੇਟੀ ਨੂੰ ਕਹਿ ਰਿਹਾ ਮੈਂ, ਸਤਿਕਾਰ ਕਮੇਟੀ ਵਾਲੇ ਥਾਂ ਥਾਂ ਤੇ ਜਾ ਕੇ ਲੋਕਾਂ ਨੂੰ ਕੁੱਟਦੇ ਜੇ, ਗਰੀਬਾਂ ਨੂੰ ਕੁੱਟਦੇ ਜੇ, ਗਰੀਬਾਂ ਦੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਚੁੱਕਦੇ ਜੇ। ਤੇ ਅੱਜ ਉਹ ਬਾਬਾ ਕਹਿੰਦਾ ਮੈਂ ਕੁਰਸੀ ਵੀ ਲਾਵਾਂਗਾ। ਤੇ ਪਹਿਲੋਂ ਜਾਤ ਪਾਤ ਕਰਦਾ ਸੀ, ਅੱਜ ਉਹਨੇ ਹਰਮੰਦਰ ਸਾਹਿਬ ਤੱਕ ਟਾਰਗੇਟ ਕੀਤਾ ਵੀ ਉੱਥੇ ਵੀ ਚੌਥਾ ਪੋੜਾ ਸੀ। ਅਸੀਂ ਉਹਨੂੰ ਕਹਿਣਾ ਵੀ ਦਿਖਾ ਵੀ ਕਿੱਥੇ ਚੌਥਾ ਪੋੜਾ ਸੀ। ਚੌਥਾ ਪੋੜਾ ਨਹੀਂ ਸੀ, ਚੌਥੀ ਬਾਹੀ ਸੀਗੀ, ਜਿਹੜੀ ਕਿ ਉਸ ਟਾਈਮ ਦੇ ਰੰਗਰੇਟੇ ਜਰਨੈਲ ਸੀ ਬਾਬਾ ਵੀਰ ਸਿੰਘ 1300 ਘੋੜਸਵਾਰ ਵਰਗੇ, ਜਿਹੜੇ ਤੁਹਾਡੇ ਵਰਗੇ ਗੱਦਾਰਾਂ ਨੇ ਮਾਰੇ ਸੀ ਉਦੋਂ। ਇਸ ਕਰਕੇ ਸਾਨੂੰ ਤਕੜੇ ਹੋਣ ਦੀ ਲੋੜ ਹੈ। ਤਕੜੇ ਹੋ ਕੇ ਆਪਾਂ ਪੰਥ ਦੀ ਗੱਲ ਕਰਨੀ, ਕੌਮ ਦੀ ਗੱਲ ਕਰਨੀ ਆ। ਇਸ ਕਰਕੇ ਸਾਰੇ ਆਪਾਂ ਤਕੜੇ ਹੋਈਏ ਤੇ ਅਸੀਂ ਨਾ ਕੁਰਸੀ ਲੱਗੀ, ਨਾ ਲੱਗਣ ਦੇਣੀ ਆ। ਤੇ ਜਿਹੜਾ ਉਹਨਾਂ ਨੇ ਆਪਣੇ ਆਪ ਬਿਆਨ ਦਿੱਤਾ ਹੈ ਵੀ ਅਸੀਂ 7 ਸਾਲ ਪਹਿਲੋਂ, 6 ਸਾਲ ਪਹਿਲੋਂ ਸਾਡੇ 'ਚ ਦੋ ਬਾਟੇ ਸੀ, ਦੋ ਭਾਂਡੇ ਸੀ, ਦੱਸੋ ਕੀ ਹੈ? ਐਡੀ ਵੱਡੀ ਸੰਪਰਦਾ ਕਿ ਉਹਨਾਂ ਨੂੰ ਕੀ ਹੈ, ਸਾਰੀ ਜ਼ਿੰਦਗੀ 'ਚ ਅਕਲ ਨਹੀਂ ਆਈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਹੜੀ ਮਰਿਆਦਾ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਿਹੜੇ ਸਿਧਾਂਤ ਸੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਹੜੀ ਪਰੰਪਰਾ ਸੀ। ਇੱਥੋਂ ਤੱਕ ਇਹਨਾਂ ਲੋਕਾਂ ਦੀ ਸਭ ਕੁਝ ਗਿਰ ਗਏ। ਇਹ ਸੰਤ ਕੀ ਪ੍ਰਚਾਰ ਕਰਦੇ ਕਿ ਮਨੂ ਸਿਮ੍ਰਿਤੀ ਪੜ੍ਹਦੇ ਆ, ਮਨੂਵਾਦੀ ਸੋਚ ਰੱਖਦੇ ਸੀਗੇ ਪਹਿਲੇ ਸੰਤ। ਇਸ ਕਰਕੇ ਸਾਰਿਆਂ ਨੇ ਆਪਾਂ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਨਾ ਤੇ ਇਸ ਚੀਜ਼ ਦਾ ਸਵਾਲ ਪੁੱਛਣਾ ਹੈ ਵੀ ਦੱਸੋ ਵੀ ਤੁਹਾਡੇ ਜਿਹੜੇ ਪਹਿਲੇ ਬਾਬੇ ਸੀ, 7 ਸਾਲ ਪਹਿਲਾਂ ਤੁਸੀਂ ਦੋ ਬਾਟੇ, ਤੁਹਾਨੂੰ ਕਿਹਨੇ ਹੁਕਮ ਕੀਤਾ ਸੀਗਾ ਲੰਗਰਾਂ ਤੇ ਲਿਖਣ ਲਈ? ਹੁਣ ਉਹਦੇ ਨਾਲ ਦੀ ਸੰਗਤ ਕਹਿ ਰਹੀ ਹੈ ਵੀ ਬਾਬਾ ਬੜਾ ਸੱਚਾ ਹੈ। ਤੁਸੀਂ ਸਾਰੇ ਲੋਕਾਂ ਦੇ ਵਿਊ ਦੇਖਿਆ, ਉਹਨਾਂ ਦੇ ਇਲਾਕੇ ਦੇ ਗਰੀਬ ਲੋਕ ਕਹਿ ਰਹੇ ਵੀ ਉੱਥੇ ਦੋ ਬਾਟੇ ਹੁੰਦੇ ਸੀ, ਉੱਥੇ ਜਾਤ ਪਾਤ ਹੁੰਦੀ ਸੀ। ਤੇ ਸਾਡੇ ਇੱਥੇ ਕਮੈਂਟ ਕਰਨ ਵਾਲਿਆਂ ਨੇ ਬੜਿਆਂ ਨੇ ਵੇਖੀਂ ਕਹਿਣਾ ਹੈ ਵੀ ਜਾਤ ਪਾਤ ਨਹੀਂ। ਹੁਣ ਦੱਸੋ, ਤੁਹਾਡੇ ਸਾਹਮਣੇ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਿਰਪਾ ਹੋਈ ਤੇ ਬਾਬਾ ਆਪਣੇ ਮੁਖੋਂ ਮੰਨਦਾ ਪਿਆ ਵੀ ਅਸੀਂ ਜਾਤ ਪਾਤ ਕਰਦੇ ਰਹੇ ਹਾਂ। ਹੁਣ ਤੁਸੀਂ ਦੱਸੋ ਕਿੱਧਰ ਜਾਓਗੇ ਜਿਹੜੇ ਕਹਿੰਦੇ ਜਾਤ ਪਾਤ ਨਹੀਂ ਹੁੰਦੀ?
ਇਹ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਨਾ, ਜਿਹੜੀ ਗੁਲਾਮ ਰੱਖਣ ਦੀ ਲੋਕਾਂ ਨੂੰ, ਹਜੇ ਤੱਕ ਉੱਥੇ ਆ। ਹੁਣ ਥੋੜ੍ਹੇ ਦਿਨ ਪਹਿਲਾਂ ਤੁਸੀਂ ਰਾਜੇ ਵੜਿੰਗ ਦਾ ਬਿਆਨ ਦੇਖਿਆ, ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਰਾਜਾ ਵੜਿੰਗ, ਕਿੱਡਾ ਧੌਣ 'ਚ ਕਿੱਲਾ ਉਹਦੇ ਗਿੱਠ ਦਾ। ਤੁਹਾਨੂੰ ਵੋਟਾਂ ਵੇਲੇ ਕੋਈ ਤੁਹਾਨੂੰ ਦਲਿਤ ਨਹੀਂ ਦੇਖਦਾ ਵੋਟਾਂ ਵੇਲੇ। ਹੁਣ ਤੁਸੀਂ ਕਹਿ ਰਹੇ ਸਰਦਾਰ ਬੂਟਾ ਸਿੰਘ ਖੁਰਲੀਆਂ 'ਚ ਪੱਠੇ ਪਾਉਂਦਾ ਸੀਗਾ। ਜਦੋਂ ਤੁਹਾਨੂੰ ਵੋਟਾਂ ਦੀ ਲੋੜ ਹੁੰਦੀ ਆ, ਉਦੋਂ ਤੁਸੀਂ ਉਹਨਾਂ ਦੀ ਜੁੱਤੀਆਂ ਚੱਟਦੇ ਜਾ ਕੇ ਗਰੀਬਾਂ ਦੀਆਂ, ਉਹਨਾਂ ਦੇ ਪੈਰਾਂ 'ਚ ਬਹਿੰਦੇ ਜੇ ਵੋਟਾਂ ਲੈਣ ਲਈ। ਇਸ ਕਰਕੇ ਸਾਰੇ ਪੰਥ ਨੂੰ ਵੀ ਬੇਨਤੀ ਆ ਵੀ ਠੋਕ ਕੇ ਇਹਨਾਂ ਨੂੰ ਸਜ਼ਾ ਦੇਣੀ ਆ। ਤੇ ਜਿੰਨਾ ਗਰੀਬ ਲੋਕ ਨੇ ਵਿਚਾਰੇ, ਤਕੜੇ ਹੋ, ਇਹਨਾਂ ਨੂੰ ਜਵਾਬ ਦੇਣਾ ਬਣਦਾ ਤੁਹਾਡਾ ਅੱਜ। ਜਿੰਨਾ ਚਿਰ ਤੱਕ ਨੱਕ ਨਾਲ ਲਕੀਰਾਂ ਨਹੀਂ ਕੱਢਦੇ ਕਾਂਗਰਸ ਦਾ ਪ੍ਰਧਾਨ, ਓਨਾ ਚਿਰ ਕੋਈ ਵੋਟ ਨਾ ਪਾਇਓ। ਠੋਕ ਕੇ ਕਹੋ, ਕੋਈ ਸਾਡੀ ਵੋਟ ਵਾਟ ਨਹੀਂ ਤੁਹਾਡੇ ਵਾਸਤੇ, ਕੋਈ ਕੁਛ ਨਹੀਂ। ਜਿੰਨਾ ਚਿਰ ਤੱਕ ਤੁਸੀਂ ਗਰੀਬ ਲੋਕਾਂ ਨੂੰ ਇਹ ਕਹਿੰਦੇ ਵੀ ਖੁਰਲੀਆਂ 'ਚ ਪੱਠੇ ਪਾਉਂਦੇ ਜੇ। ਤੁਹਾਡੀ ਇੱਥੋਂ ਤੱਕ ਮਾਨਸਿਕਤਾ ਗਿਰ ਗਈ। ਪਹਿਲੋਂ ਸੰਤ ਸਮਾਜ ਕਰ ਰਿਹਾ ਸੰਪਰਦਾਵਾਂ ਵਾਲੇ ਜਾਤ ਪਾਤ ਫੁੱਟ, ਤੇ ਹੁਣ ਜਿਹੜੀ ਸਿਆਸਤ, ਸਿਆਸਤ ਦੇ ਵਿੱਚ ਵੀ ਧੌਣ 'ਚ ਕਿੱਲਾ ਆ ਗਿਆ ਜਾਤ ਪਾਤ ਦਾ। ਐਡਾ ਵੱਡਾ ਲੀਡਰ ਹੋਵੇ, ਇੰਨਾ ਪੜ੍ਹਿਆ ਲਿਖਿਆ ਹੋਵੇ, ਕਿੰਨੀਆਂ ਡਿਗਰੀਆਂ ਦਾ ਮਾਲਕ ਹੋਵੇ, ਸੱਤ ਅੱਠ ਵਾਰੀ ਉਹ ਐਮਪੀ ਜਿੱਤਿਆ ਹੋਵੇ, ਪੰਜ ਸੱਤ ਵਾਰੀ ਮਿਨਿਸਟਰ ਰਿਹਾ ਹੋਵੇ, ਗ੍ਰਹਿ ਮੰਤਰੀ ਰਿਹਾ ਹੋਵੇ, ਗਵਰਨਰ ਰਿਹਾ ਹੋਵੇ ਬਿਹਾਰ ਦਾ, ਉਹਨੂੰ ਤੁਸੀਂ ਕਹਿ ਰਹੇ ਖੁਰਲੀਆਂ 'ਚ ਪੱਠੇ ਪਾਉਂਦਾ ਸੀ। ਕਿਉਂ? ਛੋਟੀ ਜਾਤ ਦਾ ਸੀ, ਗਰੀਬ ਘਰ ਦਾ ਸੀਗਾ। ਉਹਨਾਂ ਦੇ ਸਿਰ ਤੇ ਤੁਸੀਂ ਰਾਜ ਕਰਦੇ ਜੇ ਵੜਿੰਗ ਸਾਹਿਬ, ਤੇ ਸਵਾਦ ਤਾਂ ਹੀ ਹੁਣ ਤੁਸੀਂ ਜਿੱਤ ਕੇ ਦਿਖਾਇਓ। ਤੁਹਾਨੂੰ ਇਹ ਗਰੀਬ ਲੋਕ ਦੱਸਣਗੇ ਵੀ ਕਿਵੇਂ ਧੌਣਾਂ ਚੋਂ ਕਿੱਲੇ ਕੱਢੀਦੇ ਆ। ਇਸ ਕਰਕੇ ਸਾਰੇ ਆਪਾਂ ਇਕੱਠੇ ਹੋ, ਜਿੱਥੇ ਬਾਬਾ ਸੁਖਦੇਵ ਸਿੰਘ ਨੂੰ ਦੱਸਣਾ ਹੈ ਵੀ ਤੁਸੀਂ ਜਾਤ ਪਾਤ ਕਿਵੇਂ ਕਰਦੇ ਆ, ਨਾ ਅਸੀਂ ਕੁਰਸੀ ਲੱਗਣ ਦੇਣੀ ਆ, ਉਸੇ ਤਰ੍ਹਾਂ ਹੀ ਰਾਜੇ ਵੜਿੰਗ ਨੂੰ ਠੋਕ ਕੇ ਆਪਾਂ ਜਵਾਬ ਦੇਣਾ ਹੈ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।